ਇੱਕ ਪੈਟਰੋਲ ਪੰਪ ਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਤਸਵੀਰਾਂ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਐਸਰ ਕੰਪਨੀ ਦੇ ਪੈਟਰੋਲ ਪੰਪ ਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੈਟਰੋਲ ਪੰਪ ਦੇ ਮਾਲਕ ਨੇ ਦੱਸਿਆ ਕਿ ਦੇਰ ਸ਼ਾਮ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਵਿਅਕਤੀਆਂ ਦੇ ਵੱਲੋਂ ਪੈਟਰੋਲ ਪੰਪ ਤੇ ਕੰਮ ਕਰ ਰਹੇ ਕਰਮਚਾਰੀਆਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ, ਜਿਸ ਤੋਂ ਬਾਅਦ ਪੈਟਰੋਲ ਪੰਪ ਦੇ ਦੋ ਕਰਮਚਾਰੀ ਜ਼ਖਮੀ ਹੋ ਗਏ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਾਰਦਾਤ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ ਨੇ। ਤਾਂ ਕਰਮਚਾਰੀਆਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਉਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਪੈਟਰੋਲ ਪੰਪ ਦੇ ਮਾਲਕ ਦਾ ਕੀ ਕਹਿਣਾ ਸੀ ਤੇ ਮੌਕੇ ਤੇ ਪਹੁੰਚੇ ਡੀਐਸਪੀ ਦਾ ਕੀ ਕੁਝ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
किशन कुमार।
क्या घटना हुई?
ये घटना हुई, पंप पे मैं दो बंदे मीटर लिख के हिसाब कर रहे थे। उसके बाद हिसाब करते समय झब्बूवाल के तरफ से तीन बंदे मोटरसाइकिल से आए। मोटरसाइकिल बजाज की थी और तुरंत ऑफिस में हिल के हमको दोनों को मारने लगे जी। मारने लगे तो मैं किसी तरह से दोनों बंदे छुड़ा के भगे और भगे तो वो तीनों मोटरसाइकिल स्टार्ट किए अपना, वो भी भाग गए।
उनके पास हथियार क्या है?
हथियार जी, एक तलवार थी और एक टेढ़ी टेढ़ी, वो जो क्या बोलते हैं उसको हम नहीं जानते। हाँ।
पैसा भी कोई छीना?
पैसा जी हमसे तो नहीं छीना, अब वहाँ जो रखा था ले गए या नहीं ले गए, हमने देखा नहीं।
आप बाहर भाग गए थे क्या?
हाँ जी।
आप बाहर भाग गए?
हाँ, बाहर भाग गए थे।
क्या आपकी चोटें कितनी लगी हैं?
हाँ जी।
आपके चोट?
चोट ये लगी है जी, यहाँ पे लगी है, यहाँ लगी है, यहाँ ये तीन जगह कटा हुआ है। हाँ जी।
कितने बजे की घटना है?
ये जी घटना पाँच बजे के आसपास में है।
जो आपका साथी था, उसके भी चोट लगी है?
हाँ, वो है साथी वो।
उसके कितनी चोट लगी?
हाँ जी।
उसके कितनी चोट लगी है?
वो एक वो पंजे में है, एक वो बगल में है। हाँ जी।
उसका नाम क्या है?
नंद कुमार।
नल?
नंद कुमार।
नंद कुमार।
हाँ जी।
वो आपका किशन कुमार।
ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਜੋਗਰਾਜ ਸਿੰਘ ਹੈ ਜੀ। ਅੱਜ ਪੰਜ ਕੁ ਵਜੇ ਦੇ ਕਰੀਬ ਮੇਰੇ ਪੈਟਰੋਲ ਪੰਪ ਤੇ ਸੱਦੂਵਾਲ ਦੇ ਨਜ਼ਦੀਕ ਦੋ ਮੁੰਡਿਆਂ ਨੂੰ ਵੱਢ ਟੁੱਕ ਕੇ ਲੁਟੇਰੇ ਭੱਜ ਗਏ ਜੀ। ਤਿੰਨ ਬੰਦੇ ਸੀਗੇ ਉਹ।
ਕਾਹਦੇ ਤੇ ਆਏ ਸੀ?
ਬਾਈਕ ਤੇ ਸੀਗੇ ਜੀ।
ਤਿੰਨ ਜਣੇ?
ਤਿੰਨ।
ਬੰਨੇ ਸੀਗੇ ਉਹਨਾਂ ਦੇ?
ਮੂੰਹ ਬੰਨੇ ਹੋਏ ਸੀਗੇ।
ਤੇ ਕਿੰਨਾ ਕੁ ਕੈਸ਼ ਜਿਹੜਾ ਲੁੱਟਿਆ ਉਹਨਾਂ ਨੇ?
ਤਕਰੀਬਨ ਅੰਦਾਜ਼ੇ ਨਾਲ, ਮੁੰਡੇ ਤੇ ਜ਼ਖਮੀ ਆ, ਉਹ ਤਾਂ ਕੋਈ ਦੱਸ ਪਾ ਨਹੀਂ ਪਾਇਆ ਕਿੰਨਾ ਕਿੰਨਾ ਨਹੀਂ, ਅੰਦਾਜ਼ੇ ਨਾਲ ਵੀਹ ਪੱਚੀ ਹਜ਼ਾਰ ਦੇ ਕਰੀਬ ਤੇ ਹੋਊਗਾ ਜੀ।
ਓਕੇ, ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ?
ਹਾਂ, ਡਿਪਟੀ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਸੀਗੇ, ਬਾਕੀ ਐਸਆਈ ਸਾਹਿਬ ਵੀ, ਸਾਰੇ ਸਟਾਫ ਸਾਰੇ ਆ ਗਏ ਸੀਗੇ ਉਸੇ ਟਾਈਮ ਜੀ, ਵਾਰਦਾਤ ਦੇ ਸਮੇਂ ਹੀ।
ਅ, ਸਾਨੂੰ ਅੱਜ ਇੱਕ ਇਤਲਾਹ ਮਿਲੀ ਸੀ ਕਿ ਸੱਦੂਵਾਲ ਪਿੰਡ ਹੈਗਾ ਸਾਡਾ ਜੱਬੋਵਾਲ ਰੋਡ ਦੇ ਉੱਤੇ, ਅ, ਉੱਥੇ ਇੱਕ ਇਸਾਰ ਫਿਲਿੰਗ ਸਟੇਸ਼ਨ ਹੈ ਸ਼ੁਭ ਪੈਟਰੋ ਅ, ਮਾਰਟ ਦੇ ਨਾਮ ਤੋਂ, ਕਿ ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੈਂ ਤੇ ਮੇਰੀ ਟੀਮ ਜਿਹੜੀ ਹੈ ਤੁਰੰਤ ਮੌਕੇ ਤੇ ਪਹੁੰਚੇ ਹਾਂ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹਦੇ ਐਗਰੀਵਡ ਹੈਗੇ ਨੇ ਦੋ ਲੜਕੇ, ਉਹ ਜਿਨ੍ਹਾਂ ਨੂੰ ਕਿ ਦਾਤਰ ਮਾਰ ਕੇ ਜ਼ਖਮੀ ਕੀਤਾ ਗਿਆ, ਉਹਨਾਂ ਨੂੰ ਹੇਮਕੁੰਟ ਹਸਪੀਟਲ ਲੋਹੀਆਂ ਅ, ਭਰਤੀ ਕਰਾਇਆ ਗਿਆ। ਇੱਥੇ ਆ ਕੇ ਮੈਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ। ਪ੍ਰਾਈਮਾ ਫੇਸਾਈ ਪਤਾ ਲੱਗਿਆ ਹੈ ਕਿ ਤਿੰਨ ਬੰਦਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਅਸੀਂ ਕੈਮਰਾਜ਼ ਜਿਹੜੇ ਆ ਉਹਨਾਂ ਨੂੰ ਦੇਖ ਕੇ ਜਿਹੜੀ ਵਾਰਦਾਤ ਉਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਸਰ, ਪੰਦਰਾਂ ਅਗਸਤ ਦੇ ਮੌਕੇ ਵੱਡੀ ਜਿਹੜੀ ਨਫਰੀ ਤੈਨਾਤ ਹੈ ਸੜਕਾਂ ਦੇ ਉੱਤੇ ਵੀ, ਇੰਨੇ ਚਿੱਟੇ ਦਿਨ ਦੇ ਵਿੱਚ ਇਹੋ ਜਿਹੀ ਵਾਰਦਾਤ ਹੋਣਾ ਕਿਵੇਂ ਦੇਖਦੇ ਹੋ?
ਅ, ਸਾਡੀ ਕਾਫੀ ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਕੰਮ ਇੱਥੇ ਲੱਗੀਆਂ ਹੋਈਆਂ ਨੇ ਤੇ ਉਹ ਜਿਹੜਾ ਹੈਗਾ ਥੋੜਾ ਜਿਹਾ ਸੈਕਲੂਡਡ ਏਰੀਆ ਸੀਗਾ ਤੇ ਕੰਸਟਰਕਸ਼ਨ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀਆਂ ਮੇਨ ਰੋਡਸ ਜਿਹੜੀਆਂ ਹੈਗੀਆਂ ਨੇ ਬੰਦ ਨੇ ਅਤੇ ਕਾਫੀ ਜਿਹੜੀਆਂ ਕਨੈਕਟਿੰਗ ਰੋਡਸ ਨੇ ਉਹਨਾਂ ਦੇ ਉੱਤੇ ਆਵਾਜਾਈ ਚੱਲ ਰਹੀ ਸੀਗੀ ਤੇ ਇਸ ਕਰਕੇ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੇਕਿਨ ਫਿਰ ਵੀ ਅਸੀਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ ਤੇ ਆਪਣੇ ਜਿੰਨੇ ਵੀ ਮੁਲਾਜ਼ਮ ਹੈਗੇ ਅਲੱਗ-ਅਲੱਗ ਟੀਮਾਂ ਬਣਾ ਕੇ ਤੇ ਅਸੀਂ ਇਹਨੂੰ ਟਰੇਸ ਕਰ ਲਾਂਗੇ।
ਤਕਰੀਬਨ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਸ ਬਾਰੇ ਜੀ ਹਜੇ ਤੱਕ ਉਹਨਾਂ ਉਹ ਵੀ ਨਹੀਂ ਜਾਣਕਾਰੀ ਦੇ ਪਾਏ, ਕਿਉਂਕਿ ਜ- ਵਾਰਦਾਤ ਤੋਂ ਬਾਅਦ ਜਿਹੜੇ ਦੋ ਉੱਥੇ ਕਰਮਚਾਰੀ ਦੋ ਹੀ ਤੈਨਾਤ ਸੀਗੇ, ਉਹ ਜਿਹੜੇ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਤੇ ਜਿਹੜਾ ਫਿਲਿੰਗ ਸਟੇਸ਼ਨ ਆ ਉੱਥੇ ਤਾਲਾ ਲੱਗਿਆ ਹੋਇਆ। ਹੁਣ ਅਸੀਂ ਜੇ ਇਹਨਾਂ ਦੇ ਮਾਲਕਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਤਾਲੇ ਖੋਲ੍ਹਣ ਤਾਂ ਜੋ ਅਸੀਂ ਜਿਹੜੇ ਉਹਨਾਂ ਦੇ ਸੀਸੀਟੀਵੀ ਕੈਮਰਾਜ਼ ਆ ਉਹਨਾਂ ਨੂੰ ਦੇਖ ਸਕੀਏ ਤੇ ਜਿਹੜੀ ਹੈ ਸ਼ਨਾਖਤ ਜਿਹੜੀ ਹੈਗੀ ਹੈ ਵਧਾ ਸਕੀਏ।